ਅਸਲਾਮ ਅਲੈਕਮ, ਵਾਹਿਗੁਰੂ, ਰਾਮ, ਰਾਧੇ ਰਾਧੇ। ਅੱਜ ਅਸੀਂ ਡਿਸਾਈਡ ਕੀਤਾ ਕਿ ਜਿਹੜੀ ਰਾਮ ਮੰਦਰ ਦੀ 22 ਤਾਰੀਖ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਭਾਗਾਂ ਵਾਲੇ ਹਾਂ ਅਸੀਂ ਕਿ ਅਸੀਂ ਦੇਖਣ ਔਰ ਸੁਣਨ ਔਰ ਕਰਮ ਕਰਨ ਦਾ ਮੌਕਾ ਮਿਲਿਆ। ਸਨੌਰ ਹਲਕੇ 'ਚ, ਪਟਿਆਲੇ 'ਚ ਵੀ ਬੜੀ ਸ਼ਰਧਾ ਨਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ 21 ਤਾਰੀਖ ਨੂੰ। ਉਹਦੇ 'ਚ ਬਾਬਾ ਜੀ ਵੱਲੋਂ, ਕਾਇਨਾਤ ਦੇ ਮਾਲਕ ਡੇਰਾ ਅਮਰ ਸਾਈਂ ਵੱਲੋਂ ਅਸੀਂ ਵੀ ਥੋੜ੍ਹਾ ਜਿਹਾ ਹਿੱਸਾ ਪਾ ਰਹੇ ਹਾਂ। ਚਾਹ ਪ੍ਰਸ਼ਾਦ ਖਾਣ ਵਾਸਤੇ ਉਸ ਦਿਨ ਸੰਗਤ ਨੂੰ ਵੰਡਿਆ ਜਾਏਗਾ। ਪਰ ਬਹੁਤ ਦੁੱਖ ਹੁੰਦਾ ਅੱਜ ਜੋ ਇਸ ਮਾਹੌਲ ਨੂੰ, ਰਾਮ ਮੰਦਰ ਨੂੰ ਪੋਲੀਟੀਕਲ ਮੁੱਦਾ ਬਣਾਤਾ। ਕਈ ਧਾਰਮਿਕ ਸ਼ੰਕਰਾਚਾਰਿਆ ਨੇ, ਪੂਜਨੀਯ ਨੇ ਸਾਡੇ, ਮੰਨੀ ਗੱਲ, ਲੇਕਿਨ ਪੂਜਨੀਯ ਕੰਮ ਵੀ ਕਰੋ, ਪੂਜਨੀਯ ਕਰਮ ਵੀ ਕਰਨਾ ਪਏਗਾ ਸਾਨੂੰ। ਜੇ ਧਰਮ ਨਾਲ ਜੁੜੇ ਹੋਏ ਹਾਂ ਅਸੀਂ, ਤਾਂ ਸਾਨੂੰ ਕਰਮ ਧਰਮ ਦੇ ਅਕੋਰਡਿੰਗ ਹੀ ਕਰਨਾ ਪਏਗਾ। ਧਰਮ ਤੋਂ ਬਾਹਰ ਅਸੀਂ ਨਹੀਂ ਜਾ ਸਕਦੇ। ਜੇ ਲੋਕਾਂ ਨੂੰ ਰੋਕਦੇ ਹਾਂ ਤਾਂ ਆਪਣੇ ਆਪ ਨੂੰ ਵੀ ਰੋਕਣਾ ਪਏਗਾ। ਸਦਾਨੰਦ ਸਰਸਵਤੀ ਸ਼ੰਕਰਾਚਾਰਿਆ ਨੇ, ਉਹਨਾਂ ਨੇ ਸ਼ਰਾਪ ਦੇ ਦਿੱਤਾ ਮੋਦੀ ਜੀ ਨੂੰ ਕਿ 22 ਤਾਰੀਖ ਤੋਂ ਬਾਅਦ ਉਹਨਾਂ ਦੇ ਬੁਰੇ ਦਿਨ ਸ਼ੁਰੂ ਹੋ ਜਾਣਗੇ। ਕਿੰਨਾ ਬੱਚੇ ਵਾਲੀ ਗੱਲ ਹੈ। ਸ਼ੰਕਰਾਚਾਰਿਆ, ਇਹਦੀ ਵਿਆਖਿਆ ਕਰਨ ਲੱਗੇ ਤਾਂ ਵੀ ਕਾਫੀ ਕੁਝ ਸਮਾਂ ਲੱਗੇਗਾ। ਸ਼ੰਕਰਾਚਾਰਿਆ ਹੁੰਦਾ ਕੀ ਹੈ? ਤੇ ਉਹ ਇਹੋ ਜਿਹਾ ਛੋਟਾ ਜਿਹਾ ਕਰਮ ਕਰ ਰਿਹਾ ਇਸ ਲਈ ਕਿ ਉਹ ਕਰਨਾਟਕਾ ਤੋਂ ਬਿਲੋਂਗ ਕਰਦੇ ਨੇ। ਨਹੀਂ, ਗਲਤ ਹੈ। ਕਿਸੇ ਨੂੰ ਸਰਾਪ ਦੇਣਾ ਐਸੇ ਮੌਕੇ ਤੇ ਜਦੋਂ ਕਿ ਰਾਮ ਰਾਜਾ, ਰਾਮ ਦਾ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ। ਰਾਮ ਦਾ ਮਤਲਬ ਚੰਗਾ ਪੁੱਤਰ, ਚੰਗਾ ਪਤੀ, ਚੰਗਾ ਭਾਈ, ਚੰਗਾ ਮਿੱਤਰ, ਸੱਚ ਤੇ ਚੱਲਣ ਵਾਲਾ, ਸਤਿਆਵਾਨ। ਤੇ ਉਹਦੇ ਬਾਰੇ ਅਸੀਂ ਉਸ ਦਿਨ ਅਸੀਂ ਕਿਸੇ ਪ੍ਰਧਾਨ ਮੰਤਰੀ ਨੂੰ ਸੀਟ ਦੇਖੋ ਕਿੱਥੇ ਬੈਠੇ ਹੋ। ਅਸੀਂ ਇਹ ਨਹੀਂ ਦੇਖਣਾ ਮੋਦੀ ਹੈ, ਕੌਣ ਹੈ, ਅਸੀਂ ਇਹ ਦੇਖ ਰਹੇ ਹਾਂ ਵੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ, ਜਿੱਥੇ ਰਾਮ ਮੰਦਿਰ ਬਣ ਰਿਹਾ, ਉਹਨਾਂ ਨੂੰ ਅਸੀਂ ਸ਼ਰਾਪ ਦੇ ਰਹੇ ਹਾਂ। ਕੌਣ ਸ਼ਰਾਪ ਦੇ ਰਿਹਾ? ਸ਼ੰਕਰਾਚਾਰਿਆ। ਨਹੀਂ ਜਾਣਾ, ਨਾ ਜਾਓ, ਤੁਹਾਡੀ ਇੱਛਾ ਹੈ। ਪਰ ਅਸੀਂ ਇੱਕ ਹੈਰਾਨ ਹੈ ਵੀ ਸ਼ੰਕਰਾਚਾਰਿਆ ਇਹ ਕਹਿ ਰਹੇ ਨੇ ਵੀ ਉਦਘਾਟਨ ਦਾ ਸਮਾਂ ਠੀਕ ਨਹੀਂ, ਗ੍ਰਹਿ ਠੀਕ ਨਹੀਂ, ਅਕੋਰਡਿੰਗ ਪੂਰਾ ਸੰਪੂਰਨ ਮੰਦਰ ਨਹੀਂ ਬਣਿਆ, ਅਧੂਰਾ ਮੰਦਰ ਹੈ, ਇਸ ਕਰਕੇ ਪ੍ਰਾਣ ਪ੍ਰਤਿਸ਼ਠਾ ਨਹੀਂ ਹੋਣੀ ਚਾਹੀਦੀ। ਯਾਰ, ਪਰਮਾਤਮਾ ਦਾ ਦਿਨ ਅਸੀਂ ਉਹਨਾਂ ਦੀ ਪੂਜਨ ਲਈ, ਉਹਨਾਂ ਦਾ ਉਦਘਾਟਨ ਕਰਨ ਲਈ ਸਮਾਂ ਕੱਢਾਂਗੇ, ਪਰਮਾਤਮਾ ਦਾ ਸਮਾਂ ਕੱਢਾਂਗੇ। ਪਰਮਾਤਮਾ ਨੇ ਉਹ, ਉਹਨਾਂ ਲਈ ਵੀ ਸਮਾਂ ਕੱਢਣਾ ਪਏਗਾ ਸਾਨੂੰ, ਉਹਨਾਂ ਲਈ ਵੀ ਦੇਖਣਾ ਪਏਗਾ ਕਿ ਅੱਛਾ ਟਾਈਮ ਕਿਹੜਾ ਤੇ ਬੁਰਾ ਟਾਈਮ ਕਿਹੜਾ। ਸ਼ੰਕਰਾਚਾਰਿਆ ਜੀ, ਕੀ ਕਰ ਰਹੇ ਹੋ ਤੁਸੀਂ? ਮੰਨੀ ਗੱਲ, ਤੁਸੀਂ ਕਿਸੇ ਹੋਰ ਪਾਰਟੀ ਨਾਲ ਬਿਲੋਂਗ ਕਰਦੇ ਹੋ ਤੇ ਇੱਧਰ ਮੋਦੀ ਹੈ। ਇੰਨਾ ਬੁਰਾ ਨਾ ਸੋਚੋ ਕਿਸੇ ਬਾਰੇ। ਧਾਰਮਿਕ ਸਥਾਨ ਤੇ ਬੈਠੇ ਹੋ, ਹੱਥ ਬੰਨ੍ਹਦੇ ਆ, ਹੱਥ ਜੋੜਦੇ ਤੁਹਾਡੇ ਮੂਹਰੇ, ਇੰਨਾ ਬੁਰਾ ਨਾ ਸੋਚੋ। ਯੋਗੀ ਜੀ ਨੇ ਇੱਕ ਆਰਡਰ ਕੱਢਿਆ ਸੀਗਾ ਯੂਪੀ 'ਚ ਕਿ ਸਾਰੇ ਮਦਰਸੇ, ਜਿਹੜੇ ਮੁਸਲਮਾਨ ਵੀਰਾਂ ਦੇ ਮਦਰਸੇ ਨੇ, ਮੇਰੇ ਭਰਾਵਾਂ ਦੇ ਮਦਰਸੇ ਨੇ, ਉੱਥੇ ਰਾਸ਼ਟਰਗਾਨ ਗਾਇਆ ਜਾਏਗਾ। ਉਹਦੇ ਖਿਲਾਫ ਮੁਸਲਿਮ ਵੀਰ ਹਾਈ ਕੋਰਟ ਗਏ। ਹਾਈ ਕੋਰਟ ਵਾਲਿਆਂ ਨੇ ਉਹਨਾਂ ਦਾ ਪਟੀਸ਼ਨ ਰਿਜੈਕਟ ਕਰਤੀ। ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਆਰਡਰ ਕਰਤੇ ਕਿ ਰਾਸ਼ਟਰਗਾਨ ਮਦਰਸਿਆਂ 'ਚ ਗਾਇਆ ਹੀ ਜਾਏਗਾ। ਇੱਕ ਧਰਮ ਦੇ ਖਿਲਾਫ ਯਾਰ, ਹਿੰਦੂ ਸਿੱਖ ਸਾਡਾ, ਮੁਸਲਮਾਨ, ਈਸਾਈ, ਪਰਮਾਤਮਾ ਤਾਂ ਇੱਕ ਹੈ। ਜਿਹੜੇ ਵੰਡੇ ਕਿਉਂ ਹੋਏ ਹਾਂ ਅਸੀਂ? ਹਾਲੇ ਵੀ ਛੋਟੀ ਛੋਟੀ ਗੱਲਾਂ 'ਚ ਵੰਡੇ ਜਾ ਰਹੇ ਹਾਂ ਅਸੀਂ। ਇਹ ਮੰਦਰ ਨਹੀਂ ਬਣਨਾ ਚਾਹੀਦਾ, ਇਹ ਮਸਜਿਦ ਨਹੀਂ ਬਣਨੀ ਚਾਹੀਦੀ। ਯਾਰ, ਤੁਸੀਂ ਆਪਣੀ, ਜੇ ਤੁਹਾਨੂੰ ਪਸੰਦ ਹੈ ਮਸਜਿਦ, ਦੀਵੇ ਜਗਾਓ। ਬਲਕਿ ਮੁਸਲਮਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਸ ਦਿਨ ਤੁਸੀਂ ਵੀ ਦੀਵੇ ਜਗਾਓ, ਤੁਹਾਡੀ ਵੀ ਮਸਜਿਦ ਨਾਲ ਹੈ, ਘਿਓ ਦੇ ਦੀਵੇ 'ਚ ਤੁਸੀਂ ਵੀ ਜਲਾਓ, ਤਾਂ ਕੀ ਫਰਕ ਪੈਂਦਾ ਯਾਰ? ਧਰਮ ਹੈ। ਅੱਜ ਤੁਸੀਂ ਦੀਵੇ ਜਲਾਓਗੇ, ਕੱਲ੍ਹ ਹਿੰਦੂ ਦੀਵੇ ਜਲਾਉਣਗੇ, ਹਿੰਦੂ ਦੀਵੇ ਜਲਾਉਣਗੇ, ਸਿੱਖ ਦੀਵੇ ਜਲਾਉਣਗੇ, ਸਾਰੇ ਪਾਸੇ ਇੱਕ ਬਣਾ ਕੇ। ਹਿੰਦੁਸਤਾਨ ਤਾਂ ਸਾਡਾ ਹੈ ਨਾ, ਕੱਲਾ ਤੁਹਾਡਾ ਨਹੀਂ, ਕੱਲਾ ਹਿੰਦੂਆਂ ਦਾ ਨਹੀਂ, ਕੱਲਾ ਸਿੱਖਾਂ ਦਾ ਨਹੀਂ, ਹਿੰਦੁਸਤਾਨ ਸਭ ਦਾ ਹੈ, ਭਾਰਤ ਸਭ ਦਾ ਹੈ। ਮੋਦੀ ਸਾਰਿਆਂ ਦਾ ਪ੍ਰਾਈਮ ਮਿਨਿਸਟਰ ਹੈ, ਨਾ ਕਿ ਹਿੰਦੂਆਂ ਦਾ।
ਲੇਕਿਨ ਇੱਕ ਸੋਚ ਹੈ ਉਹਦੀ, ਯੋਗੀ ਔਰ ਮੋਦੀ ਦੀ ਸੋਚ ਹੈ ਕਿ ਹਿੰਦੂ ਰਾਸ਼ਟਰ ਬਣਾਉਣਾ। ਹਿੰਦੂ ਰਾਸ਼ਟਰ ਨਹੀਂ ਬਣਾਉਣਾ, ਰਾਮ ਰਾਜਾ ਰਾਸ਼ਟਰ ਬਣਾਉਣਾ ਅਸੀਂ। ਉਹ ਥੋੜਾ ਜਿਹਾ ਮੈਂ ਉਹਨਾਂ ਨੂੰ ਨਹੀਂ, ਹੱਥ ਜੋੜ ਕੇ ਉਹਨਾਂ ਨੂੰ ਵੀ ਕਹਾਂਗਾ, ਮੋਦੀ ਸਾਹਿਬ ਨੂੰ, ਕਿ ਰਾਮ ਰਾਜਾ ਬਣਾਉਣਾ ਅਸੀਂ, ਹਿੰਦੁਸਤਾਨ 'ਚ ਰਾਮ ਰਾਜਾ ਲੈ ਕੇ ਆਉਣਾ। ਤੇ ਨਾ ਉਹ ਹਿੰਦੂ ਹੋਏਗਾ, ਨਾ ਉਹ ਸਿੱਖ ਹੋਏਗਾ, ਨਾ ਉਹ ਮੁਸਲਮਾਨ ਰਾਜਾ ਹੋਏਗਾ, ਰਾਮ ਰਾਜਾ। ਜਦੋਂ ਰਾਮ ਰਾਜਾ ਦੀ ਅਸੀਂ ਗੱਲ ਕਰਦੇ ਹਾਂ ਤਾਂ ਵਿਕਰਮਾਦਿੱਤਿਆ ਨੇ ਰਾਮ ਮੰਦਿਰ ਬਣਾਇਆ ਸੀਗਾ। ਉਸ ਤੋਂ ਪਹਿਲਾਂ ਤਾਂ ਰਾਮ ਮੰਦਿਰ ਦੀ ਵਿਆਖਿਆ ਬਹੁਤ ਵੱਡੀ ਹੈ, ਅਯੋਧਿਆ ਦੀ ਵਿਆਖਿਆ ਬਹੁਤ ਵੱਡੀ ਹੈ। ਸਾਰੇ ਦੁਨੀਆ ਤੋਂ ਲੋਕ ਜਿਹੜੇ ਜਿਹੜੇ ਵੀ ਹਿੰਦੁਸਤਾਨ ਚ ਆਉਂਦੇ ਸੀਗੇ ਉਸ ਸਮੇਂ, ਤਾਂ ਵਪਾਰ ਅਯੋਧਿਆ ਨਾਲ ਵਪਾਰ ਚੱਲਦਾ ਸੀਗਾ। ਲੇਕਿਨ ਉਸ ਤੋਂ ਬਾਅਦ ਵਿਕਰਮਾਦਿੱਤ ਨੇ, 12ਵੀਂ ਸਦੀ ਚ ਵਿਕਰਮਾਦਿੱਤਿਆ ਨੇ ਰਾਮ ਮੰਦਿਰ ਬਣਾਇਆ ਸੀਗਾ। ਉਹਨੇ ਹੋਰ ਵੀ ਮੰਦਿਰ ਪਤਾ ਨਹੀਂ ਕਿੰਨੇ ਬਣਾਏ ਨੇ, 44, ਪਤਾ ਨਹੀਂ 45 ਮੰਦਿਰ ਬਣਾਏ ਨੇ। ਉਸ ਤੋਂ ਬਾਅਦ ਬਾਬਰ ਆਇਆ 1528 ਚ। ਬਾਬਰ ਨੇ ਆ ਕੇ ਇਹ ਬਾਬਰੀ ਮਸਜਿਦ ਮੰਦਿਰ ਦੇ ਉੱਪਰ ਹੀ, ਉਹਨਾਂ ਪਿੱਲਰਾਂ ਦੇ ਉੱਪਰ, ਮੰਦਿਰ ਦੇ ਉੱਪਰ ਬਾਬਰੀ ਮਸਜਿਦ ਬਣਾਤੀ। ਸਨਾਤਨ ਧਰਮ ਸਭ ਤੋਂ ਪੁਰਾਣਾ ਧਰਮ ਹੈ, ਲੇਕਿਨ ਕਿਆ ਕਰ ਰਹੇ ਹੋ ਯਾਰ? ਕਿੰਨੇ ਮੰਦਿਰ ਤੋੜੇ ਗਏ ਸੀ ਉਦੋਂ? ਕੋਈ ਗਿਣਤੀ ਨਹੀਂ ਹੈ, ਅਣਗਿਣਤ ਮੰਦਿਰ ਤੋੜੇ ਗਏ ਸੀਗੇ। ਔਰ ਅਣਗਿਣਤ ਮੰਦਿਰ ਤੋੜ ਕੇ ਕੀ ਕਰੋਗੇ ਤੁਸੀਂ? ਕਿਸੇ ਦਾ ਘਰ ਤੋੜ ਕੇ ਆਪਣਾ ਘਰ ਬਣਾਓਗੇ? ਇਹਦਾ ਮਤਲਬ ਇਹ ਤਾਂ ਨਹੀਂ, ਇਹ ਤਾਂ ਬਹੁਤ ਗਲਤ ਹੈ। ਕਿਹੜਾ ਧਰਮ ਕਹਿੰਦੇ ਹੋ ਤੁਸੀਂ ਇਹਨੂੰ? ਇਹ ਧਰਮ ਹੈ? ਮੰਦਿਰ ਤੋੜ ਕੇ, ਗੁਰਦੁਆਰਾ ਤੋੜ ਕੇ ਕੁਝ ਹੋਰ ਬਣਾ ਦਿਓ। ਕੀ ਗੱਲ, ਗੁਰਦੁਆਰਾ ਧਾਰਮਿਕ ਨਹੀਂ? ਮੰਦਿਰ ਧਾਰਮਿਕ ਨਹੀਂ? ਮਸਜਿਦ ਧਾਰਮਿਕ ਹੈ? ਹਰ ਚੀਜ਼ ਧਾਰਮਿਕ ਹੈ। ਮੰਨੋ ਯਾਰ, ਏਦਾਂ ਨਾ ਕਰੋ, ਇਨਸਾਨ ਬਣੋ। ਕਿਉਂ? ਲੇਕਿਨ ਫਿਰ ਵੀ ਅਕਬਰ ਵੀ ਮੁਸਲਮਾਨ ਸੀਗਾ, ਜਹਾਂਗੀਰ ਵੀ ਮੁਸਲਮਾਨ ਸੀਗਾ। ਉਹਨੇ ਆ ਕੇ ਇਹਨੂੰ ਮੰਦਿਰ ਨੂੰ, ਰਾਮ ਮੰਦਿਰ ਨੂੰ ਹਿੰਦੂਆਂ ਨੂੰ ਲੁਟਾ ਤਿਆ ਸੀਗਾ ਪੂਜਾ ਕਰਨ ਵਾਸਤੇ। ਲੇਕਿਨ ਔਰੰਗਜ਼ੇਬ ਨੇ ਆ ਕੇ ਫਿਰ ਮਸਜਿਦ ਨੂੰ ਖੜਾ ਕਰ ਤਿਆ। ਫਿਰ ਵੀ 9 ਨਵੰਬਰ 2019 ਚ ਸੁਪਰੀਮ ਕੋਰਟ ਨੇ ਇਹ ਮੰਦਿਰ ਦਾ ਫੈਸਲਾ ਕਰਤਿਆ। ਕਿੰਨੀ ਦੇਰ ਬਾਅਦ ਫੈਸਲਾ ਹੋਇਆ? 500 ਸਾਲਾਂ ਬਾਅਦ ਫੈਸਲਾ ਹੋਇਆ। ਕਿੰਨੇ ਬੇਵਕੂਫ ਹੈ ਅਸੀਂ। ਐਡੇ ਐਡੇ ਧਾਰਮਿਕ ਸਥਾਨਾਂ ਤੇ ਬੈਠ ਕੇ 500 ਸਾਲਾਂ ਬਾਅਦ ਜਿਹੜਾ ਫੈਸਲਾ ਹੋਇਆ, ਉਹਨੂੰ ਵੀ ਅਸੀਂ ਇੱਕ ਅਖਾੜਾ ਬਣਾ ਤਿਆ, ਲੜਾਈ ਦਾ ਅਖਾੜਾ ਬਣਾ ਤਿਆ। ਕਾਂਗਰਸ, ਬੀਜੇਪੀ, ਆਰਐਸਐਸ, ਫਲਾਣਾ ਪਤਾ ਨਹੀਂ ਕੀ ਕੀ। ਉਹ ਯਾਰ, ਮੋਦੀ ਨੇ ਉਹ ਕੰਮ ਕੀਤੇ ਨੇ ਜਿਹੜਾ ਕੋਈ ਨਹੀਂ ਕਰ ਸਕਦਾ। ਕੀ ਲੈਣਾ ਅਸੀਂ, 15 ਲੱਖ ਨਹੀਂ ਆਇਆ ਬੈਂਕ 'ਚ, ਪਰ ਸਾਨੂੰ 370 ਹਟ ਗਈ ਸਾਡੀ, ਰਾਮ ਮੰਦਿਰ ਬਣ ਗਿਆ ਸਾਡਾ, ਹਾਈਵੇ ਬਣ ਗਏ ਨੇ ਸਾਡੇ, ਹਿੰਦੁਸਤਾਨ ਦਾ ਨਾਮ ਲਿਆ ਜਾ ਰਿਹਾ। ਅੱਜ ਹਿੰਦੁਸਤਾਨ ਪੰਜਵੇਂ ਸਥਾਨ ਨੂੰ ਛੱਡ ਕੇ ਇਕੋਨੋਮਿਕਲ ਚੌਥੇ ਸਥਾਨ ਤੇ ਪਹੁੰਚ ਰਿਹਾ। ਹੋਰ ਕੀ ਚਾਹੀਦਾ ਤੁਹਾਨੂੰ? ਹੋਰ ਕੀ ਚਾਹੀਦਾ? ਜਦੋਂ ਬਾਬਰੀ ਮਸਜਿਦ ਟੁੱਟੀ ਸੀ, ਉਦੋਂ ਕਾਂਗਰਸ ਗਵਰਨਮੈਂਟ ਨੇ ਸੋਨਾ ਗਹਿਣੇ ਰੱਖਿਆ ਸੀਗਾ।
ਇਕੋਨੋਮੀ ਸਾਡੀ ਇੰਨੀ ਡਾਊਨ ਸੀਗੀ, ਲੇਕਿਨ ਅੱਜ ਇਕੋਨੋਮੀ, ਅੱਜ ਦੁਨੀਆ 'ਚ ਸਾਡਾ ਇੰਡੀਆ ਦਾ ਨਾਮ ਲਿਆ ਜਾ ਰਿਹਾ। ਕਿਹਦੇ ਕਰਕੇ? ਮੋਦੀ ਕਰਕੇ। ਮੰਨ ਲਓ ਯਾਰ, ਉਹਨੇ ਅੱਛਾ ਕੰਮ ਕੀਤਾ, ਮੰਨਣ 'ਚ ਕੀ ਹਰਜ ਹੈ? ਇਹ ਬੁਰਾ ਕੰਮ ਕੀਤਾ, ਦੱਸ ਦਿਓ। ਉਹ ਆਪ ਕਹਿ ਰਹੇ ਨੇ ਮੋਦੀ ਸਾਹਿਬ ਕਿ ਨਾ ਮੇਰਾ ਅੱਗੇ ਨਾ ਪਿੱਛੇ, ਮੈਂ ਕਿਹਦੇ ਲਈ ਇਕੱਠਾ ਕਰਨਾ? ਲੇਕਿਨ ਕਿਸੇ ਦੋਸਤ ਦੀ ਮਦਦ ਕਰਨੀ, ਕਿਸੇ ਦਾ ਕੀਤਾ ਕਤਾਇਆ ਵਾਪਸ ਕਰਨਾ, ਇਹ ਤਾਂ ਯਾਰ ਹਰ ਆਦਮੀ ਕਰਦਾ ਹੈ, ਹਰ ਆਦਮੀ ਕਰਦਾ। ਥਾਣੇਦਾਰ ਸਾਲ ਪੁਲਿਸ ਸਟੇਸ਼ਨ 'ਚ ਥਾਣੇਦਾਰ ਬਣ ਜਾਏ, ਉਹ ਵੀ ਆਪ ਦੋਸਤ ਨੂੰ ਬੁਲਾ ਲੈਂਦਾ, ਯਾਰ ਦੱਸ ਮੈਂ ਥਾਣੇਦਾਰ ਬਣ ਗਿਆ, ਮੇਰੇ ਲਈ ਇੱਕ ਸੇਵਾ ਦੱਸ। ਉਹ ਤਾਂ ਪ੍ਰਾਈਮ ਮਿਨਿਸਟਰ ਹੈ। ਜੇ ਕਿਸੇ ਦੀ ਮਦਦ ਕਰਤੀ, ਕਿਸੇ ਦੀ ਮਦਦ ਉਸੇ ਦੀ ਦੋਸਤੀ ਕੀਤੀ ਹੋਣੀ ਜਿਹਦੇ ਉਹਨੇ ਗਿਵ ਐਂਡ ਟੇਕ ਹੈ, ਤਾਂ ਜਿਹਨੇ ਉਹਦੀ ਮਦਦ ਕੀਤੀ ਹੈ। ਅਡਾਨੀ ਦਾ ਨਾਮ, ਫਲਾਣੇ ਦਾ ਨਾਮ, ਫਲਾਣੇ ਦਾ ਨਾਮ, ਉਹਨਾਂ ਨੇ ਪਰਸਨਲ ਕੀ ਲੈਣਾ ਕਿਸੇ ਤੋਂ? ਪਰਸਨਲ ਕੀ ਲੈਣਾ ਕਿਸੇ ਤੋਂ? ਆ ਹੁਣ ਸਦਾਨੰਦ ਸਰਸਵਤੀ ਨੇ ਮੋਦੀ ਜੀ ਨੂੰ ਸਰਾਪ ਦੇ ਦਿੱਤਾ ਕਿ 22 ਤਾਰੀਖ ਤੋਂ ਬਾਅਦ ਮੋਦੀ ਸਾਹਿਬ ਦੇ ਭੈੜੇ ਦਿਨ ਸ਼ੁਰੂ ਹੋ ਜਾਣਗੇ। ਯਾਰ, ਕਿੰਨੀ ਮਾੜੀ ਗੱਲ ਹੈ, ਕਿੰਨੀ ਛੋਟੀ ਜਿਹੀ ਗੱਲ ਕਰਤੀ ਹੈ। ਜਿਹੜੇ ਸ਼ੰਕਰਾਚਾਰਿਆ, ਜਿਨ੍ਹਾਂ ਨੇ ਮੰਦਰ ਉੱਥੇ ਅਯੋਧਿਆ ਜਾਣ ਤੋਂ ਨਾ ਕਰ ਦਿੱਤੀ ਹੈ, ਇਹ ਉਹਨਾਂ ਨੂੰ ਨਹੀਂ ਪਤਾ ਵੀ ਯਾਰ, ਪਰਮਾਤਮਾ ਦੇ ਮੰਦਰ ਦਾ ਸਥਾਨ ਦਾ, ਪਰਮਾਤਮਾ ਦੇ ਸਥਾਨ ਦਾ 500 ਸਾਲਾਂ ਬਾਅਦ ਉਦਘਾਟਨ ਹੋ ਰਿਹਾ, ਉੱਥੇ ਜਾਇਆ ਜਾ ਰਿਹਾ, ਉਹਨਾਂ ਦੀ ਮਾਨਤਾ ਹੋ ਰਹੀ ਹੈ। ਸਾਰਾ ਹਿੰਦੁਸਤਾਨ 'ਚ, ਸਾਰੀ ਦੁਨੀਆ 'ਚ ਘੱਟੋ ਘੱਟ ਮੇਰਾ ਖਿਆਲ ਹੈ 1 ਲੱਖ ਕਰੋੜ ਰੁਪਏ ਦਾ ਵਪਾਰ ਦਾ ਇੱਕ ਦਿਨ 'ਚ ਜਿਹੜਾ ਟ੍ਰਾਂਜੈਕਸ਼ਨ ਹੋਣਾ ਹੈ। ਕਿੰਨੀ ਵੱਡੀ ਇਕੋਨੋਮੀ ਹਾਈਕ ਹੋ ਗਈ ਹੈ, ਕਿੰਨਾ ਵੱਡਾ ਹਿੰਦੁਸਤਾਨ ਨੂੰ ਫਾਇਦਾ ਹੋ ਰਿਹਾ, ਕਿੰਨੇ ਲੋਕ ਆਉਣਗੇ, ਕਿੰਨੇ ਜਾਣਗੇ, ਕਿੰਨਾ ਵਪਾਰ ਹੋਏਗਾ। ਰਾਮ ਰਾਜਿਆ, ਰਾਮ ਰਾਜਿਆ ਸਾਰੀ ਦੁਨੀਆ 'ਚ ਗਾਇਆ ਜਾ ਰਿਹਾ ਤੇ ਤੁਸੀਂ ਉਹਨਾਂ ਨੂੰ ਸ਼ਰਾਪ ਦੇ ਰਹੇ ਹੋ ਮੋਦੀ ਨੂੰ ਕਿ ਉਹਨੇ ਕੋਈ ਕੀਤਾ, 70 ਸਾਲਾਂ 'ਚ ਕੀ ਕੀਤਾ? ਮੈਨੂੰ ਦੱਸ ਦਿਓ ਕੀ ਹੋਇਆ? ਐਮਰਜੈਂਸੀ, ਗੋਲੀਆਂ, ਫਲਾਣਾ। ਮੈਂ ਵੀ ਉਦੋਂ 1972 ਤੋਂ ਲੈ ਕੇ 1984 ਤੱਕ ਮੈਂ ਵੀ ਕਾਂਗਰਸ ਨਾਲ ਅਟੈਚ ਰਿਹਾ। ਸੰਜੇ ਜੀ, ਸੰਜੇ ਗਾਂਧੀ ਬਹੁਤ ਕਲੋਜ਼ ਸੀ ਮੇਰੇ, ਪਟਿਆਲੇ ਆਏ ਸੀ, ਮੇਰੇ ਫੰਕਸ਼ਨ ਤੇ ਆਏ ਸੀ, ਮੈਂ ਉਦੋਂ ਪ੍ਰਧਾਨ ਹੁੰਦਾ ਸੀ ਜ਼ਿਲ੍ਹੇ ਦਾ। ਲੇਕਿਨ ਅੱਜ ਮਹਿਸੂਸ ਹੁੰਦਾ ਹੈ ਕਿ ਯਾਰ, ਉਹ ਲੋਕ ਇਨਸਾਨ ਨਹੀਂ ਬਣ ਪਾਏ ਸੀਗੇ। ਦਰਬਾਰ ਸਾਹਿਬ ਤੇ ਅਟੈਕ ਕਰਨਾ ਕੋਈ ਛੋਟੀ ਗੱਲ ਹੈ? ਗੁੱਸਾ ਸੀਗਾ ਕਿਸੇ ਆਦਮੀ ਨਾਲ, ਉਹ ਆਦਮੀ ਨੂੰ ਕੱਢੋ। ਕਿਸੇ ਧਾਰਮਿਕ ਸਥਾਨ ਨੂੰ ਤੋੜਨਾ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਕਿੰਨਾ ਕੁਝ ਹੋਇਆ, ਮਾਈ ਗੁੱਡਨੈਸ, ਜਨਤਾ ਪਾਰਟੀ ਤੋੜੀ, ਫਲਾਣਾ ਤੋੜੀ, ਠੀਕ ਹੈ, ਸਿਆਸੀ ਮਾਹੌਲ ਹੈ, ਲੇਕਿਨ ਯਾਰ ਕਿਸੇ ਧਰਮ ਨੂੰ ਤਾਂ ਬਖਸ਼ ਦਿਓ। ਇੱਕ ਧਿਆਨ ਰੱਖਣਾ ਸ਼ੰਕਰਾਚਾਰਿਆ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ, ਜੇ ਕਿਸੇ ਲਈ ਅਸੀਂ ਬਦਦੁਆ ਕਰਾਂਗੇ, ਕਿਸੇ ਦਾ ਬੁਰਾ ਸੋਚਾਂਗੇ, ਸਭ ਤੋਂ ਪਹਿਲਾਂ ਸਾਡਾ ਬੁਰਾ ਹੋਏਗਾ। ਅੱਜ ਮੈਂ ਤੁਹਾਨੂੰ ਵਾਰਨ ਕਰ ਰਿਹਾ ਕਿ ਤੁਸੀਂ ਮੋਦੀ ਸਾਹਿਬ ਬਾਰੇ ਕਿਹਾ ਕਿ ਮੋਦੀ ਸਾਹਿਬ ਦੀ 22 ਤਾਰੀਖ ਤੋਂ ਬਾਅਦ ਬੁਰੇ ਦਿਨ ਸ਼ੁਰੂ ਹੋ ਜਾਣਗੇ, ਪਰ ਮੈਂ ਕਹਿ ਰਿਹਾ, ਜਿੰਨਾ ਤੁਸੀਂ ਉਹਨਾਂ ਬਾਰੇ ਬੁਰਾ ਸੋਚਿਆ, ਉਨਾ ਹੀ ਬੁਰਾ ਤੁਹਾਡਾ ਸ਼ੁਰੂ ਹੋ ਜਾਏਗਾ। 22 ਤਾਰੀਖ ਤੋਂ ਬਾਅਦ ਤੁਹਾਡਾ ਬੁਰਾ ਹੋਣਾ ਸ਼ੁਰੂ ਹੋ ਜਾਏਗਾ। ਮੰਨੋ ਧਰਮ ਨੂੰ, ਤੁਸੀਂ ਧਰਮ ਨੂੰ ਨਹੀਂ ਮੰਨ ਰਹੇ। ਮੈਂ ਇੱਕ ਬਹੁਤ ਵੱਡੇ ਸਥਾਨ ਤੇ ਬੈਠਾ, ਮੈਂ ਵੀ ਬੇਟਾ ਬਾਬਾ ਜੀ ਦਾ, ਲੇਕਿਨ ਐਦਾਂ ਬੁਰਾ ਨਹੀਂ ਸੋਚਿਆ ਕਿਸੇ ਦਾ। ਮੇਰੇ ਕੋਲ ਸਾਰੇ ਆਉਂਦੇ ਨੇ, ਸਰਬ ਧਰਮ, ਹਿੰਦੂ ਵੀ ਆਉਂਦੇ ਨੇ, ਸਿੱਖ ਵੀ ਆਉਂਦੇ ਨੇ, ਮੁਸਲਮਾਨ ਵੀ ਆਉਂਦੇ ਨੇ, ਈਸਾਈ ਵੀ ਆਉਂਦੇ ਨੇ, ਸਾਰੇ ਆਉਂਦੇ ਨੇ। ਮੇਰੇ ਸਥਾਨ ਤੇ ਕਿਸੇ ਨਾਲ ਵੀ ਕੋਈ ਵਿਦੇਕੀ ਨਹੀਂ ਹੁੰਦੀ, ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਹੁੰਦਾ। ਹਰੀਜਨ ਵੀ ਆਉਂਦੇ ਨੇ, ਜੱਟ ਵੀ ਆਉਂਦੇ ਨੇ, ਊਂਚ ਵੀ ਆਉਂਦੇ, ਗਰੀਬ ਵੀ ਆਉਂਦੇ ਨੇ, ਅਮੀਰ ਵੀ ਆਉਂਦੇ ਨੇ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਚੜ੍ਹਾਵਾ ਨਹੀਂ ਚੜ੍ਹਦਾ ਮੇਰੇ ਸਥਾਨ ਤੇ। ਜੇ ਦਾਨ ਕਰਨਾ ਆਪਣੇ ਪੈਸੇ ਦਾ ਕਰੋ ਯਾਰ, ਪਰ ਧਰਮ ਦੇ ਪੈਸੇ ਤੇ ਐਸ਼ ਕਰਨੀ ਹੈ। ਜੇ ਤੁਸੀਂ ਬੈਠ ਕੇ ਮੱਠਾਂ ਤੇ ਬੈਠੇ ਹੋ, ਤੁਸੀਂ ਇੰਨੀਆਂ ਇੰਨੀਆਂ ਜ਼ਮੀਨਾਂ ਖਰੀਦ ਰਹੇ ਹੋ, ਇੰਨਾ ਇੰਨਾ ਉਹ ਕਿਹਦੇ ਲਈ? ਜਦੋਂ ਕਿ ਜਿਹੜਾ ਸਾਂਸ ਲੈ ਰਹੇ ਹਾਂ ਅਸੀਂ, ਉਹ ਰਾਮ ਦੇ ਹੱਥ 'ਚ ਹੈ, ਪਰਮਾਤਮਾ ਦੇ ਹੱਥ 'ਚ ਹੈ, ਪਤਾ ਨਹੀਂ ਕਦੋਂ ਖਿੱਚ ਲੈਣਗੇ ਉਹ। ਕਿਉਂ ਇੰਨਾ ਉਹ ਸੋਚ ਰਹੇ ਹਾਂ ਅਸੀਂ, ਇੰਨਾ ਕਿਉਂ ਧਰਮ ਤੋਂ ਪਾਸੇ ਹਟ ਗਏ ਹਾਂ ਅਸੀਂ? ਹੱਥ ਜੋੜ ਕੇ ਆਚਾਰਿਆਂ ਨੂੰ, ਸ਼ੰਕਰਾਚਾਰਿਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦਾ ਬੁਰਾ ਨਾ ਸੋਚੋ। ਉਹ ਬੁਰਾ ਪਹਿਲਾਂ ਸਾਡੇ ਨਾਲ ਹੋਏਗਾ। ਜੇ ਕਿਸੇ ਲਈ ਟੋਆ ਪੱਟਦੇ ਆਪਾਂ, ਤਾਂ ਪਹਿਲਾਂ ਆਪ ਗਿਰਨਾ ਪੈਂਦਾ ਹੈ, ਤਾਂ ਉਹ ਗਿਰਦਾ ਦੂਸਰਾ। ਨਾ ਸੋਚੋ ਇਸ ਤਰ੍ਹਾਂ। ਮੋਦੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਹਿੰਦੁਸਤਾਨ ਲਈ ਕਰ ਰਹੇ ਨੇ, ਭਾਰਤ ਲਈ ਕਰ ਰਹੇ ਨੇ। ਮੈਂ NRI ਹਾਂ, ਮੈਨੂੰ ਪਤਾ ਬਾਹਰ ਸਾਡੇ ਬੱਚਿਆਂ ਦੀ ਕਿੰਨੀ ਇੱਜ਼ਤ ਹੋਈ ਹੈ ਕਿ ਇੰਡੀਆ ਸੇ ਆਏ हैं, ਇੰਡੀਅਨ ਹੈ। ਪਹਿਲੇ ਲੋਕ ਸਾਨੂੰ ਡੌਗੀ ਕਹਿੰਦੇ ਸੀਗੇ, ਕੁੱਤੇ। ਨਾਲ ਉੱਥੇ ਲਿਖਿਆ ਹੁੰਦਾ ਸੀ ਵੱਡੇ ਵੱਡੇ ਹੋਟਲਾਂ 'ਚ, "Indians are not allowed." ਅੱਜ ਇੱਜ਼ਤ ਨਾਲ ਉਹ ਸਾਨੂੰ ਬੁਲਾਉਂਦੇ ਨੇ, ਇੱਜ਼ਤ ਨਾਲ ਗੱਲ ਕਰਦੇ ਨੇ, ਘਰੇ ਬੁਲਾਉਂਦੇ ਨੇ, ਖਾਣੇ ਤੇ ਬੁਲਾਉਂਦੇ ਨੇ ਉਧਰਲੇ ਲੋਕ। ਮੇਰੀ ਬੇਟੀ ਡਾਕਟਰ ਹੈ ਆਸਟ੍ਰੇਲੀਆ 'ਚ, ਲੈਣ ਦੇਣ ਅੰਗਰੇਜ਼ਾਂ ਨਾਲ, ਉੱਪਰਲਿਆਂ ਨਾਲ, ਸਾਰੇ ਨਾਲ ਉਹਨਾਂ ਦਾ ਉੱਠ ਬੈਠ ਹੈ, ਸਾਰੇ ਆਦਰ ਸਤਿਕਾਰ ਕਰਦੇ ਨੇ। ਜੇ ਇਸ ਤਰ੍ਹਾਂ ਅਸੀਂ ਕਿਸੇ ਦਾ ਬੁਰਾ ਸੋਚਣ ਲੱਗ ਜਾਵਾਂਗੇ ਤਾਂ ਫਿਰ ਤਾਂ ਯਾਰ ਮਜ਼ਾ ਨਹੀਂ ਆਇਆ। ਸ਼ੰਕਰਾਚਾਰਿਆ ਜੀ, ਮਜ਼ਾ ਨਹੀਂ ਆਇਆ। ਇਹ ਧਰਮ ਦੀ ਗੱਲ ਨਹੀਂ ਹੈ, ਇਹ ਅਧਰਮ ਦੀ ਗੱਲ ਹੈ, ਅਸੁਰਾਂ ਦੀ ਗੱਲ ਹੈ, ਰਾਖਸ਼ਾਂ ਦੀ ਗੱਲ ਹੈ। ਅੰਮ੍ਰਿਤ ਵੰਡ ਰਿਹਾ ਰਾਮ ਮੰਦਰ ਜਾਓ, ਆਪਣੇ ਸੇਵਾਦਾਰਾਂ ਨੂੰ ਕਹੋ ਜਿਹੜਾ ਹੁਣ ਤੱਕ ਨਹੀਂ ਕਿਹਾ ਤੁਸੀਂ। ਮੈਨੂੰ ਪਤਾ ਹੈ ਕਿਸੇ ਸੇਵਾਦਾਰ ਨੂੰ, ਕਿਸੇ ਸ਼ਰਧਾਲੂ ਨੂੰ, ਜਿਹੜੇ ਤੁਹਾਡੇ ਸ਼ਰਧਾਲੂ ਨੇ, ਉਹਨਾਂ ਨੂੰ ਤੁਸੀਂ ਨਹੀਂ ਕਿਹਾ ਵੀ ਰਾਮ ਮੰਦਰ 'ਚ ਹਿੱਸਾ ਲੈਣਾ। ਕਹੋ ਉਹਨਾਂ ਨੂੰ, ਕਹੋ, ਕਿਉਂ ਪਰਮਾਤਮਾ ਤੋਂ ਮੂੰਹ ਫੇਰਿਆ? ਉਹਨਾਂ ਨੂੰ ਕਹੋ ਕਿ ਜਾ ਕੇ ਰਾਮ ਮੰਦਰ ਹਿੱਸਾ ਪਾਉਣ, ਤੁਸੀਂ ਵੀ ਜਾਓ। ਕੋਈ ਸਤਿਕਾਰ, ਤੁਹਾਨੂੰ ਇਨਵੀਟੇਸ਼ਨ ਕਾਰਡ ਆਇਆ, ਉਹਦਾ ਸਤਿਕਾਰ ਕਰੋ। ਕਿਹਦਾ ਕਾਰਡ ਆਇਆ? ਇਹ ਮੋਦੀ ਨੇ ਨਹੀਂ ਭੇਜਿਆ ਜਾਂ ਯੋਗੀ ਜੀ ਨੇ ਨਹੀਂ ਭੇਜਿਆ, ਇਹ ਰਾਮ ਮੰਦਰ ਦਾ ਵੀ ਤੁਹਾਡਾ ਕਾਰਡ ਹੈ। ਇਹ ਕਾਰਡ ਤਾਂ ਰਾਮ ਮੰਦਰ ਦੇ ਕਾਰਡ ਤੇ ਤੁਸੀਂ ਨਹੀਂ ਜਾ ਰਹੇ ਉੱਥੇ। ਲਾਹਨਤ ਹੈ ਸਾਡੇ ਤੇ, ਲਾਹਨਤ ਹੈ ਸਾਡੀ ਸੋਚ ਤੇ, ਲਾਹਨਤ ਹੈ ਸਾਡੇ ਸਰੀਰ ਤੇ, ਜਿਹੜਾ ਕਰਮ ਨਹੀਂ ਕਰ ਰਿਹਾ। ਕਰਮ ਤਾਂ ਕਰਨਾ ਪੈਣਾ ਹੈ ਆਚਾਰਿਆ ਜੀ, ਕਿ ਜੋ ਤੁਸੀਂ ਮੂੰਹ ਤੋਂ ਕਰ ਦੋਗੇ ਉਹੀ ਸਭ ਕੁਝ ਠੀਕ ਹੈ। ਗਲਤ ਗੱਲ ਹੈ। ਹਾਂ, ਨੋ, ਅਸੀਂ ਸਭ ਦੇ ਹਾਂ, ਸਾਰੇ ਜਾਤਾਂ ਦੇ ਹਾਂ, ਸਾਰੇ ਧਰਮਾਂ ਲਈ ਖੜੇ ਹਾਂ ਅਸੀਂ। ਰਾਮ ਰਾਜਿਆ ਮੀਨਸ ਸਾਰੇ ਧਰਮਾਂ ਲਈ ਖੜਿਆ ਉਹ। ਮਰਿਆਦਾ ਪੁਰਸ਼ੋਤਮ ਤ੍ਰੇਤਾ 'ਚ ਹੋਏ ਨੇ, ਅੱਜ ਵੀ ਉਹਨਾਂ ਦਾ ਨਾਂ ਲਿਆ ਜਾ ਰਿਹਾ। ਤ੍ਰੇਤਾ 'ਚ ਮਤਲਬ ਘੱਟੋ ਘੱਟ 10-15 ਹਜ਼ਾਰ ਸਾਲ ਹੋ ਗਏ ਨੇ। ਯਾਰ, ਕੋਈ ਸਮਝਣ ਵਾਲੀ ਗੱਲ ਕਰੋ, ਕੋਈ ਮਰਿਆਦਾ ਦੀ ਗੱਲ ਕਰੋ, ਕੋਈ ਧਰਮ ਦੀ ਗੱਲ ਕਰੋ। ਤੁਹਾਡੇ ਕਹਿਣ ਨਾਲ ਸ਼ਰਾਬ ਬਹੁਤ ਛੋਟੀ ਗੱਲ ਕਰਤੀ ਹੈ। ਮੈਂ ਕਹਿੰਦਾ 22 ਤਾਰੀਖ ਤੋਂ ਬਾਅਦ ਮੋਦੀ ਸਾਹਿਬ ਦਾ ਸਿਤਾਰਾ ਉਹ ਚਮਕੇਗਾ, ਉਹ ਚਮਕੇਗਾ ਕਿ ਰਹੇ ਰੱਬ ਦਾ ਨਾਂ। ਤੁਸੀਂ ਰੋਕ ਕੇ ਦਿਖਾਇਓ ਤੇ ਪਰਮਾਤਮਾ ਰਾਮ ਉਹਨਾਂ ਨੂੰ ਜਿੰਨਾ ਬਖਸ਼ਿਸ਼ ਕਰਨਗੇ, ਜਿੰਨਾ ਕੁਝ ਦੇਣਗੇ, ਉਹ ਤੁਸੀਂ ਵੀ ਦੇਖੋਗੇ ਇੱਥੇ, ਮੈਂ ਵੀ ਦੇਖਾਂਗਾ ਇੱਥੇ। ਮੈਂ 80 ਸਾਲ ਦਾ ਹੋ ਗਿਆ, ਲੇਕਿਨ ਮੈਂ ਇਹ ਦੇਖ ਕੇ ਜਾਵਾਂਗਾ ਕਿ ਮੋਦੀ ਸਾਹਿਬ ਦੇ ਸਿਤਾਰੇ ਕਿੱਥੇ ਪਹੁੰਚਦੇ ਨੇ। 400 ਸੀਟਾਂ ਤੋਂ ਉੱਪਰ ਸੀਟਾਂ ਲੈ ਰਹੇ ਨੇ ਉਹ ਆਉਣ ਵਾਲੀਆਂ ਚੋਣਾਂ 'ਚ। ਤੁਸੀਂ ਤਾਂ ਅਖਾੜਾ ਸ਼ੁਰੂ ਕਰਤੇ ਆ ਪੋਲਿਟਿਕਸ ਦਾ, ਲੇਕਿਨ ਰਿਜ਼ਲਟ ਵੀ ਕੱਢ ਲਓ। ਬੜਾ ਗੁੱਸਾ ਆ ਰਿਹਾ ਤੁਹਾਨੂੰ ਮੋਦੀ ਤੇ। ਅਸਲੀ ਗੱਲ ਕਿਉਂ ਨਹੀਂ ਕਰਦੇ ਵੀ ਗੁੱਸਾ ਆਇਆ ਮੋਦੀ ਤੇ, ਮੋਦੀ ਨਹੀਂ ਹੋਣਾ ਚਾਹੀਦਾ ਸੀਗਾ, ਤਾਂ ਕਿ ਤੁਹਾਡਾ ਦੁਕਾਨਦਾਰੀਆਂ ਚੱਲਦੀਆਂ, ਤੁਹਾਡੀ ਕਰਪਸ਼ਨ ਚੱਲਦੀ, ਤੁਹਾਡਾ ਲੈਣ ਦੇਣ ਚੱਲਦਾ, ਤੁਹਾਡੀ ਐਸ਼ ਖਤਮ ਹੋ ਗਈ ਹੈ। ਤੁਹਾਡਾ ਹੋਟਲਾਂ 'ਚ ਘੁੰਮਣਾ, ਵਿਦੇਸ਼ਾਂ 'ਚ ਘੁੰਮਣਾ, ਪੈਸੇ ਤੇ ਦੋ ਨੰਬਰ ਦੇ ਪੈਸੇ ਨਾਲ ਐਸ਼ ਕਰਨੀ, ਉਹ ਸਾਰਾ ਕੁਝ ਖਤਮ ਹੋ ਗਿਆ। ਗੁੱਸਾ ਕਿਉਂ ਆ ਰਿਹਾ? ਗੁੱਸਾ ਕਿਉਂ ਆ ਰਿਹਾ? ਬਖਸ਼ੋ ਯਾਰ। ਆਹ ਸਿਆਸੀ ਅਖਾੜਾ ਬਣਾਤੇ ਤੁਸੀਂ ਤਾਂ। ਬਸ ਆ ਜਾਓ ਜੇਠਾ ਜੀ, ਕਰੋ ਬਾਤ। ਜੈ ਹੋ, ਜੈ ਸ਼੍ਰੀ ਰਾਮ, ਰਾਧੇ ਰਾਧੇ।